ਸਾਹਿਲ ਹੈ ਜੀ, ਮੈਂ ਸਿਵਲ ਹਸਪੀਟਲ ਦੇ ਵਿੱਚ as a community health officer job ਕਰ ਰਿਹਾ ਹਾਂ। ਅੱਜ ਸਾਡੀ ਡਿਊਟੀ ਲੱਗੀ ਹੈ ਇੱਥੇ ਕਿ ਆਪਾਂ ਸਾਰਿਆਂ ਨੂੰ ਕਾਉਂਸਲਿੰਗ ਦੇਣੀ ਹੈ, ਜੇਕਰ ਕੋਈ ਨਸ਼ੇ ਤੋਂ ਪੀੜਤ ਹੈ। ਤੁਹਾਨੂੰ ਪਤਾ ਹੀ ਹੈ, ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਨਸ਼ਾ ਆਪਣੇ ਫੈਲਿਆ ਹੋਇਆ ਹੈ। ਚਿੱਟੇ ਨੇ, ਆਪਾਂ ਕਹਿੰਦੇ ਹਾਂ ਕਿ ਪੰਜਾਬੀ 'ਚ, ਬੇੜਾ ਹੀ ਗਰਕ ਕਰਤਾ ਪੰਜਾਬ ਦਾ, ਜਵਾਨੀ ਜਿਹੜੀ ਖਤਮ ਕਰ ਰਿਹਾ ਹੈ। ਠੀਕ ਹੈ। ਦੇਖੋ, ਜਿਨ੍ਹਾਂ ਦੇ ਘਰ ਦੇ ਵਿੱਚ ਇਹ ਨਸ਼ੇ ਦੀ ਸਮੱਸਿਆ ਹੈ, ਉਹੀ ਜਾਣਦੇ ਨੇ, ਹੈਨਾ। ਮਾਵਾਂ, ਭੈਣਾਂ, ਸਾਰਾ ਪਰਿਵਾਰ ਹੀ ਪੀੜਤ ਹੋ ਜਾਂਦਾ ਜਿਨ੍ਹਾਂ ਦੇ ਘਰੇ ਕੋਈ ਨਸ਼ੇ ਵਾਲਾ ਬੰਦਾ ਆ ਜਾਂਦਾ ਹੈ ਨਾ। ਘਰ ਦੇ ਵਿੱਚ ਇੱਕ ਤਰ੍ਹਾਂ ਦਾ ਤੁਸੀਂ ਸਮਝ ਲਓ ਕਿ ਪਰਨਾਲਾ ਹੀ ਬਣ ਜਾਂਦਾ ਹੈ, ਜਿਹੜਾ ਰੁਕਦਾ ਨਹੀਂ ਕਦੀ ਵੀ, ਹੈ ਨਾ। ਘਰ ਦੇ ਵਿੱਚ ਉਹ ਬੰਦਾ ਜਿਹੜਾ ਨਸ਼ਾ ਕਰਦਾ, ਉਸ ਤੋਂ ਬਾਅਦ ਉਹ ਚੋਰੀਆਂ ਦੇ ਵਿੱਚ, ਹੈ ਨਾ, ਅਹ ਬਦਮਾਸ਼ੀਆਂ ਦੇ ਵਿੱਚ, ਲੜਾਈਆਂ ਦੇ ਵਿੱਚ, ਦੇਖੋ ਉਹਦਾ ਜੀਵਨ ਕਿੱਦਾਂ ਬਦਲ ਜਾਂਦਾ ਹੈ। ਜਿਹੜਾ ਇਨਸਾਨ ਦਾ ਜੀਵਨ ਹੈ, ਇਹ ਬਹੁਤ ਅਨਮੋਲਾ ਜੀਵਨ ਹੈ, ਠੀਕ ਹੈ। ਇਸ ਤੋਂ ਵਧੀਆ ਕੋਈ ਜੀਵਨ ਨਹੀਂ ਹੈਗਾ, ਠੀਕ ਹੈ। ਇਹ ਬੜਾ ਮੁਸ਼ਕਲ ਦੇ ਨਾਲ ਮਿਲਦਾ ਹੈ ਤੇ ਅਸੀਂ ਸਾਰਿਆਂ ਨੂੰ ਇਹੀ ਸੁਜੈਸ਼ਨ ਦਿੰਦੇ ਆ, ਸਲਾਹ ਦਿੰਦੇ ਆ ਕਿ ਨਸ਼ੇ ਚੋਂ ਬਾਹਰ ਆ ਜਾਓ। ਜੇਕਰ ਤੁਹਾਨੂੰ ਕੋਈ ਲੱਗਦਾ ਹੈ ਕਿ ਤੁਹਾਡੇ ਦਿਮਾਗ ਦੇ ਵਿੱਚ ਕੋਈ ਇਦਾਂ ਦਾ ਕੋਈ ਵਿਚਾਰ ਹੈ ਕਿ ਜਿਹੜਾ ਤੁਹਾਨੂੰ ਨਸ਼ਾ ਨਹੀਂ ਛੱਡਣ ਦੇ ਰਿਹਾ, ਕੋਈ ਚਿੰਤਾ, ਕੋਈ ਪਰੇਸ਼ਾਨੀ ਹੈ, ਠੀਕ ਹੈ, ਤੁਹਾਨੂੰ, ਕਿਉਂਕਿ ਜ਼ਿਆਦਾਤਰ ਬੰਦੇ ਜਿਹੜੇ ਕਰਦੇ ਆ ਨਸ਼ਾ, ਉਹਨਾਂ ਨੂੰ ਕੋਈ ਚਿੰ- ਚਿੰਤਾ ਹੁੰਦੀ, ਕੋਈ ਪਰੇਸ਼ਾਨੀ ਹੁੰਦੀ, ਮਾਨਸਿਕ ਕੋਈ ਸਮੱਸਿਆ ਹੁੰਦੀ ਹੈ ਨਾ, ਉਹਦੇ ਕਰਕੇ ਕਰਦਾ ਨਸ਼ਾ। ਤੁਸੀਂ ਸਾਡੇ ਕੋਲ ਆਓ, ਸਾਨੂੰ ਦੱਸੋ ਆਪਦੀ ਸਮੱਸਿਆ, ਅਸੀਂ ਤੁਹਾਨੂੰ ਕਾਉਂਸਲਿੰਗ ਦਾਂਗੇ, ਤੁਹਾਡੀ ਇਕੱਲੇ ਇਕੱਲੇ ਦੀ ਗੱਲ ਸੁਣਾਂਗੇ ਔਰ ਉਹ ਜਿਹੜੀ ਗੱਲ ਆ ਅਸੀਂ ਕਿਸੇ ਦੇ ਨਾਲ ਸ਼ੇਅਰ ਨਹੀਂ ਕਰਾਂਗੇ। ਇਹ ਸਾਡਾ ਵਾਅਦਾ ਤੁਹਾਡੇ ਨਾਲ, ਠੀਕ ਹੈ। ਅਸੀਂ ਤੁਹਾਡੇ ਨਾਲ ਪਰਿਵਾਰ ਵਾਂਗੂ ਚੱਲਾਂਗੇ, ਠੀਕ ਹੈ। ਤੁਹਾਡੀ ਪੂਰੀ ਮਦਦ ਕੀਤੀ ਜਾਏਗੀ ਇਸ ਦੇ ਵਿੱਚ ਨਸ਼ਾ ਛੱਡਣ ਲਈ। ਔਰ ਇਹ ਇਕੱਲਾ ਕੰਮ ਤੁਸੀਂ ਆਪਦੇ ਲਈ ਨਹੀਂ, ਤੁਸੀਂ ਦੂਜੇ ਲੋਕਾਂ ਲਈ ਵੀ ਕਰਨਾ ਹੈ, ਠੀਕ ਹੈ, ਤਾਂ ਜੋ ਸਾਰੇ ਹੀ ਨਸ਼ਾ ਛੱਡਣ। ਵੇਖੋ, ਅਹ ਕਹਿੰਦੇ ਨੇ ਨਾ ਵੀ ਜਦੋਂ ਅੱਗ ਲੱਗਦੀ ਹੈ ਤਾਂ ਫਿਰ ਉਹ ਕਿਸੇ ਦੇ ਘਰ 'ਚ ਵੀ ਪਹੁੰਚ ਸਕਦੀ ਹੈ, ਹੈਨਾ। ਸੋ ਇਹ ਨਸ਼ਾ ਹੈ, ਇਹ ਜਦੋਂ ਸਾਰਿਆਂ ਦੇ ਘਰਾਂ ਦੇ ਵਿੱਚ ਫੈਲੇਗਾ ਤਾਂ ਹੋ ਸਕਦਾ ਵੀ ਉਹ ਅੱਗ ਆਪਣੇ ਘਰੇ ਵੀ ਆ ਜਾਏ, ਠੀਕ ਹੈ। ਤੋ ਇਸ ਕਰਕੇ ਆਪਾਂ ਸਾਰੇ ਆਪ ਦੀ ਜ਼ਿੰਮੇਵਾਰੀ ਸਮਝੀਏ, ਇਹ ਕਿਸੇ ਇਕੱਲੇ ਦਾ ਨਾ ਸਮਝੀਏ। ਇਹ ਨਾ ਕਹੀਏ ਅੱਜ ਉਹਦੇ ਘਰ ਦੇ ਵਿੱਚ ਨਸ਼ਾ ਹੈ ਤੇ ਕੱਲ ਨੂੰ ਸਾਡੇ ਘਰੇ ਨਹੀਂ ਆਏਗਾ। ਸਾਰਿਆਂ ਦੇ ਭਰਾ ਨੇ, ਪੁੱਤਰ ਨੇ, ਠੀਕ ਹੈ। ਇਹ ਕਿਸੇ ਦੇ ਘਰੇ ਵੀ ਆ ਸਕਦਾ ਹੈ, ਠੀਕ ਹੈ ਨਾ। ਇਹ ਇੱਕ ਨ- ਅੱਗ ਵਾਂਗੂ ਫੈਲ ਰਿਹਾ, ਇਹਨੂੰ ਆਪਾਂ ਰੋਕਣਾ ਹੈ। ਜੇਕਰ ਕਿਸੇ ਨੂੰ ਮਾਨਸਿਕਤਾ ਦੇ ਵਿੱਚ ਕੋਈ ਪ੍ਰੋਬਲਮ ਹੈ, ਕੋਈ ਨਸ਼ਾ ਛੱਡਣ ਦੇ ਵਿੱਚ ਪ੍ਰੋਬਲਮ ਹੈ, ਉਹਨੂੰ ਇਹ ਲੱਗਦਾ ਹੈ ਕਿ ਮੇਰਾ ਸਰੀਰ ਦਰਦ ਹੁੰਦਾ ਹੈ, ਤੁਸੀਂ ਸਾਡੇ ਸਿਵਲ ਹਸਪੀਟਲ ਆਓ, ਠੀਕ ਹੈ। ਉੱਥੇ ਮੈਡਮ ਹੈਗੇ ਨੇ, ਤੁਹਾਨੂੰ ਕਾਉਂਸਲਿੰਗ ਦੇਣਗੇ, ਅਸੀਂ ਤੁਹਾਡੇ ਪ੍ਰੋਪਰ ਟੈਸਟ ਵਗੈਰਾ ਕਰਵਾਵਾਂਗੇ, ਠੀਕ ਹੈ। ਤੁਹਾਡੀ ਗੱਲ ਨੂੰ ਸਮਝਾਂਗੇ, ਉਸ ਤੋਂ ਬਾਅਦ ਤੁਹਾਨੂੰ ਤੁਹਾਡਾ ਪ੍ਰੋਪਰ ਜਿਹੜਾ ਇਲਾਜ ਬਣਦਾ ਹੈ, ਭਾਵੇਂ ਉਹ ਮਾਨਸਿਕ ਤੌਰ ਤੇ ਹੋਵੇ, ਭਾਵੇਂ ਉਹ ਸਰੀਰਕ ਤੌਰ ਤੇ ਹੋਵੇ, ਤੁਹਾਡਾ ਇਲਾਜ ਪ੍ਰੋਪਰ ਕੀਤਾ ਜਾਏਗਾ, ਠੀਕ ਹੈ। ਜੇਕਰ ਤੁਸੀਂ ਸਾਡਾ ਸਾਥ ਦਿਓਗੇ ਤਾਂ ਹੀ ਆਪਾਂ ਇਹ ਨਸ਼ਾ ਖਤਮ ਕਰ ਸਕਦੇ ਹਾਂ।
ਠੀਕ ਹੈ, ਇੱਕ ਤੁਹਾਨੂੰ ਅਸੀਂ ਇਹੀ ਕਹਾਂਗੇ ਕਿ ਤੁਸੀਂ ਥੋੜਾ ਜਿਹਾ ਜ਼ਮੀਰ ਜਗਾਓ। ਜਿਹੜਾ ਇਨਸਾਨ ਦਾ ਜਨਮ ਹੈ, ਬੜੀ ਮੁਸ਼ਕਲ ਨਾਲ ਮਿਲਦਾ ਹੈ। ਦੇਖੋ, ਜਦੋਂ ਬੰਦਾ ਕੋਈ ਨਸ਼ਾ ਕਰਦਾ ਤੇ ਉਹਦੀ ਕਿੰਨੀ ਬੇਇੱਜ਼ਤੀ ਹੁੰਦੀ, ਕਿੰਨਾ ਉਹਨੂੰ ਜਲੀਲ ਕੀਤਾ ਜਾਂਦਾ ਹੈ ਨਾ, ਉਹਦੀ ਕਿਤੇ ਸਮਾਜ ਦੇ ਵਿੱਚ ਕੋਈ ਇੱਜ਼ਤ ਨਹੀਂ ਹੈ। ਜਦੋਂ ਦੇਖੋ ਤੁਸੀਂ ਆਦਾ ਜ਼ਮੀਰ ਜਗਾਓਗੇ, ਬਾਈ ਅੱਜ ਤੋਂ ਨਸ਼ਾ ਨਹੀਂ ਕਰਨਾ ਮੈਂ, ਬਸ ਜਿੰਨਾ ਹੋ ਗਿਆ, ਜਿੰਨੀ ਬੇਇੱਜ਼ਤੀ ਹੋਣੀ ਸੀਗੀ, ਯਾਰ ਮੇਰੀ ਵੀ ਕੋਈ ਵੈਲਿਊ ਹੈ, ਮੈਨੂੰ ਵੀ ਇਨਸਾਨ ਦਾ ਰੂਪ ਮਿਲਿਆ, ਐ ਨਹੀਂ ਕਿ ਕੋਈ ਵੀ ਬੰਦਾ ਮੈਨੂੰ ਗੱਲ ਕਰਕੇ, ਜਿਸ ਦਿਨ ਉਹ ਤੁਹਾਡਾ ਜ਼ਮੀਰ ਜਾਗ ਗਿਆ, ਤੁਸੀਂ ਨਸ਼ਾ ਛੱਡ ਦਿਓਗੇ। ਠੀਕ ਹੈ, ਆਦੇ ਹਮੇਸ਼ਾ ਆਪਦੇ ਲਈ ਨਹੀਂ ਸੋਚੀਦਾ, ਆਪਦੇ ਪਰਿਵਾਰ ਲਈ ਵੀ ਸੋਚੀਦਾ। ਠੀਕ ਹੈ। ਹਾਂ, ਜੇ ਤੁਹਾਨੂੰ ਕੋਈ ਸਮੱਸਿਆ ਲੱਗਦੀ ਹੈ, ਤੁਹਾਨੂੰ ਕੋਈ ਲੱਗਦਾ ਕਿ ਮੇਰੀ ਮਾਨਸਿਕਤਾ ਦੇ ਵਿੱਚ ਦਿੱਕਤ ਹੈ, ਯਾਰ ਮੈਨੂੰ ਕੋਈ ਸਮਝਣ ਵਾਲਾ ਨਹੀਂ ਹੈਗਾ, ਮੇਰੀ ਕੋਈ ਗੱਲ ਸੁਣਨ ਵਾਲਾ ਨਹੀਂ ਹੈਗਾ, ਤੁਸੀਂ ਸਾਡੇ ਨਾਲ ਆਓ, ਤੁਸੀਂ ਸਾਡੇ ਨਾਲ ਗੱਲ ਕਰੋ, ਅਸੀਂ ਤੁਹਾਡੀ ਉਹ ਗੱਲ ਨੂੰ ਸਮਝਾਂਗੇ, ਤੁਹਾਨੂੰ ਉਸ ਨਸ਼ੇ ਦੇ ਵਿੱਚੋਂ ਨਿਕਲਣ ਲਈ ਪੂਰੀ ਮਦਦ ਕੀਤੀ ਜਾਏਗੀ ਸਾਡੇ ਵੱਲੋਂ।
ਪਾਣੀ ਬਾਹਰ ਨਾ ਆਵੇ।
ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਕੋਈ ਪਰੇਸ਼ਾਨੀ ਹੈ, ਤੁਸੀਂ ਸਾਡੇ ਨਾਲ ਆ ਕੇ ਇੱਕ ਵਾਰੀ ਸ਼ੇਅਰ ਕਰੋ।
ਬਸ ਠੀਕ ਆ ਬਿਲਕੁਲ।
ਬਾਕੀ ਦਾ ਸਮਾਂ ਅਸੀਂ ਪ੍ਰਧਾਨ ਜੀ ਨੂੰ ਦਿੰਦੇ ਹਾਂ ਜੀ, ਤੁਸੀਂ ਕਹੋ।
ਬਸ ਠੀਕ।